DPE ਟੀਚਰ ਯੂਨੀਅਨ ਦਾ ਪੰਜਾਬ ਸਰਕਾਰ ਖਿਲਾਫ ਫੁੱਟਿਆ ਗੁੱਸਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰੇਗੀ ਯੂਨੀਅਨ। ਕਈ ਹੋਰ ਯੂਨੀਅਨਾਂ ਵੀ ਦੇਣਗੀਆਂ ਸਾਥ। ਪਿਛਲੇ 12 ਦਿਨਾਂ ਤੋਂ ਮੋਹਾਲੀ ਦੀ ਸੁਹਾਣਾ ਟੈਂਕੀ ਤੇ ਡਟੇ ਹੋਏ ਨੇ ਅਧਿਆਪਕ। ਸਿੱਖਿਆ ਨੂੰ ਲੈ ਕੇ ਸੀਐਮ ਭਗਵੰਤ ਮਾਨ ਦਾ ਬਿਆਨ, ਕਿਹਾ ਪੰਜਾਬ ਦੇ ਲੋਕਾਂ ਨੂੰ ਗੁਣਵੱਤਾ ਵਾਲੀ ਸਿੱਖਿਆ ਦੇਣਾ ਪੰਜਾਬ ਸਰਕਾਰ ਦਾ ਪਹਿਲਾ ਯਤਨ। ਸੀਐਮ ਨੇ ਕਿਹਾ ਸਕੂਲਾਂ ਦੀਆਂ ਇਮਾਰਤਾਂ ਨੂੰ ਸ਼ਾਨਦਾਰ ਬਣਾਇਆ ਜਾ ਰਿਹਾ। ਸਿੱਖਿਆ ਖੇਤਰ ਵਿੱਚ ਕ੍ਰਾਂਤੀਕਾਰੀ ਬਦਲਾਅ ਲਿਆ ਕੇ ਪੰਜਾਬ ਨੂੰ ਦੇਸ਼ ਦਾ ਅਗਾਂਹਵਧੂ ਸੂਬਾ ਬਣਾਇਆ ਜਾਵੇਗਾ। ਰਾਵਣ ਸੈਨਾ ਦੇ ਆਗੂ ਦੀ ਗੁੰਡਾਗਰਦੀ, ਫਿਰੋਜ਼ਪੁਰ ਥਾਣਾ ਕੈਂਟ ਵਿੱਚ ASI ਨਾਲ ਕੀਤੀ ਬਹਿਸ, ਧੱਕਾ ਮੁੱਕੀ ਕਰਨ ਦੀ ਕੀਤੀ ਕੋਸ਼ਿਸ਼। ਇਸੇ ਮਾਮਲੇ ਨੂੰ ਲੈ ਕੇ ਥਾਣੇ ਪਹੁੰਚਿਆ ਸੀ ਰਾਵਣ ਸੈਨਾ ਦਾ ਆਗੂ, ਪੁਲਿਸ ਮੁਲਾਜ਼ਮ ਮੌਕੇ ਤੇ ਬਣੇ ਰਹੇ ਮੂਕ ਦਰਸ਼ਕ। ਬਠਿੰਡਾ ਦੀ ਕੇਂਦਰੀ ਜੇਲ੍ਹ ਵਿੱਚ ਤਲਾਸ਼ੀ ਦੌਰਾਨ ਚਿੱਟੇ ਰੰਗ ਦਾ ਨਸ਼ੀਲਾ ਪਦਾਰਥ ਹੋਇਆ ਬਰਾਮਦ। ਸਿਰਿੰਜ ਵੀ ਕੀਤੀ ਗਈ ਬਰਾਮਦ। ਠੰਡ ਦੇ ਮੌਸਮ ਵਿੱਚ ਆਉਣ ਵਾਲੀ ਹੈ ਤਬਦੀਲੀ, ਮੌਸਮ ਵਿਗਿਆਨੀ ਨੇ ਦਿੱਤੀ ਇੱਥੇ ਚੇਤਾਵਨੀ। ਦਿਨ ਨੂੰ ਹੋਵੇਗੀ ਧੁੱਪ, ਰਾਤ ਨੂੰ ਰਹੇਗੀ ਠੰਡ। ਬਰਫ਼ਬਾਰੀ ਨਾਲ ਟੁੱਟਿਆ 10 ਤੋਂ 12 ਸਾਲਾਂ ਦਾ ਰਿਕਾਰਡ। ਮੌਸਮ ਵਿੱਚ ਤਬਦੀਲੀ ਕਿਸਾਨਾਂ ਲਈ ਲਾਹੇਵੰਦ। ਗਣਰਾਜ ਦਿਹਾੜੇ ਦੇ ਮੱਦੇਨਜ਼ਰ ਪੁਲਿਸ ਚੌਕਸ। ਬਠਿੰਡਾ ਪੁਲਿਸ ਨੇ ਅਜੀਤ ਰੋਡ ਸਥਿਤ ਪੀਜੀ ਵਿੱਚ ਦਿੱਤੀ ਦਬਸ਼। ਪੀਜੀ ਵਿੱਚ ਰਹਿੰਦੇ ਮੁੰਡੇ ਕੁੜੀਆਂ ਦੀ ਕੀਤੀ ਵੈਰੀਫਿਕੇਸ਼ਨ। ਪੁਲਿਸ ਨੇ ਪੀਜੀ ਮਾਲਕਾਂ ਨੂੰ ਦਿੱਤੀਆਂ ਸਖਤ ਹਦਾਇਤਾਂ, ਪੀਜੀ ਨੂੰ ਰਜਿਸਟਰ ਕਰਵਾਉਣ ਲਈ ਕਿਹਾ। ਅਬੋਹਰ ਸ਼੍ਰੀ ਗੰਗਾਨਗਰ ਰੋਡ ਤੇ ਵਾਪਰਿਆ ਦਰਦਨਾਕ ਹਾਦਸਾ। ਕਾਰ ਵਿੱਚ ਸਵਾਰ 4 ਲੋਕਾਂ ਚੋਂ ਜੀਜੇ ਸਾਲੇ ਦੀ ਹੋਈ ਮੌਤ। ਹਾਦਸੇ ਵਿੱਚ ਕਾਰ ਡਰਾਈਵਰ ਤੇ ਇੱਕ ਔਰਤ ਹੋਈ ਜ਼ਖਮੀ। ਅੰਤਮ ਸੰਸਕਾਰ ਵਿੱਚ ਸ਼ਾਮਲ ਹੋਣ ਜਾ ਰਹੇ ਸਨ ਜੀਜਾ ਸਾਲਾ। ਪਿੰਡ ਕੱਲਰ ਖੇੜਾ ਨੇੜੇ ਸੜਕ ਕੰਢੇ ਬਣੇ ਕੋਠੇ ਵਿੱਚ ਵੱਜੀ ਬੇਕਾਬੂ ਕਾਰ। ਅੱਜ ਹਿਮਾਚਲ ਪ੍ਰਦੇਸ਼ ਵਿੱਚ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ। ਹਿਮਾਚਲ ਦੇ ਇੰਦੌਰਾ ਤੋਂ ਹੋ ਕੇ ਲੰਘੇਗੀ ਯਾਤਰਾ।
ਮੁੱਖ ਮੰਤਰੀ ਸੁਖਵਿੰਦਰ ਸੁੱਖੂ ਵੀ ਰਾਹੁਲ ਗਾਂਧੀ ਨਾਲ ਮੌਜੂਦ। ਸ਼ਾਮ ਨੂੰ ਜਨਸਭਾ ਨੂੰ ਸੰਬੋਧਨ ਵੀ ਕਰਨਗੇ ਰਾਹੁਲ ਗਾਂਧੀ। ਗੁਰਦਾਸਪੁਰ ਵਿੱਚ ਭਾਰਤ ਦੀ ਸਰਹੱਦ ਅੰਦਰ ਦਾਖਲ ਹੋਇਆ ਪਾਕਿਸਤਾਨੀ ਡਰੋਨ। ਉੱਚਾ ਟਕਾਲਾ ਵਿੱਚ ਹਥਿਆਰ ਸੁੱਟ ਕੇ ਵਾਪਸ ਪਰਤਿਆ ਪਾਕਿਸਤਾਨ। ਡਰੋਨ ਦੀ ਆਵਾਜ਼ ਸੁਣਨ ਤੇ ਬੀਐਸਐਫ ਜਵਾਨਾਂ ਨੇ ਕੀਤੀ ਫਾਇਰਿੰਗ। ਸਰਚ ਆਪਰੇਸ਼ਨ ਦੌਰਾਨ 4 ਪਿਸਤੌਲ, 8 ਮੈਗਜ਼ੀਨ ਤੇ 47 ਰੌਂਦ ਬਰਾਮਦ। ਅੱਜ ਪੰਜਾਬ ਵਿੱਚ 200 ਕਾਲਜ ਰਹਿਣਗੇ ਬੰਦ। ਸਾਂਝੀ ਐਕਸ਼ਨ ਕਮੇਟੀ ਵੱਲੋਂ ਸਮੂਹ ਕਾਲਜਾਂ ਨੂੰ ਤਾਲਾ ਬੰਦ ਰੱਖਣ ਦਾ ਐਲਾਨ। ਕਾਲਜ ਬੰਦ ਹੋਣ ਨਾਲ ਬੱਚਿਆਂ ਦੀ ਪੜ੍ਹਾਈ ਤੇ ਪਵੇਗਾ ਅਸਰ। ਕੇਂਦਰੀਕ੍ਰਿਤ ਦਾਖਲਾ ਪੋਰਟਲ ਨੂੰ ਲਾਗੂ ਕਰਨ ਦਾ ਕੀਤਾ ਜਾ ਰਿਹਾ ਵਿਰੋਧ। ਸੇਵਾ ਮੁਕਤੀ ਦੀ ਉਮਰ 58 ਸਾਲ ਘਟਾਉਣ ਸਣੇ ਟੀਚਰਾਂ ਦੇ ਸੇਵਾ ਨਿਯਮਾਂ ਵਿੱਚ ਕੀਤੀ ਛੇੜਛਾੜ ਦਾ ਵੀ ਵਿਰੋਧ।